ਅਮਰੀਕਾ ਦੀ ਜਨਤਾ ਨੇ ਇਹ ਦੱਸਿਆ ਕਿ ਉਹਨਾਂ ਨੂੰ ਪੈਸੇ ਦੇ ਨਾਲ ਖਰੀਦਿਆ ਨਹੀਂ ਜਾ ਸਕਦਾ, ਲੋਕਤੰਤਰ ਹਾਲੇ ਜਿਉਂਦਾ ਹੈ। ਗੱਲਬਾਤ ਕਰ ਰਹੇ ਹਾਂ ਜੀ ਵਿਸਕੌਨਸਨ ਦੀ। ਵਿਸਕੌਨਸਨ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹੀ ਹੈ ਸੁਪਰੀਮ ਕੋਰਟ ਦੇ ਜੱਜਿਸ ਦੀ ਇਲੈਕਸ਼ਨ। ਸੁਪਰੀਮ ਕੋਰਟ ਦੇ ਜੱਜਿਸ ਦੀ ਇਲੈਕਸ਼ਨ ਨੂੰ ਓਨਾ ਕੁ ਹੀ ਚਰਚਾ ਦੇ ਵਿੱਚ ਰੱਖਿਆ ਗਿਆ ਹੈ, ਜਿੰਨਾ ਕੁ ਆਮ ਤੌਰ ਤੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਨੂੰ ਰੱਖਿਆ ਜਾਂਦਾ ਸੀ। ਜਿਹੜੇ ਵੀ ਟੀਵੀ ਚੈਨਲ ਨੂੰ, ਜਿਹੜੇ ਵੀ ਰੇਡੀਓ ਸਟੇਸ਼ਨ ਨੂੰ ਤੁਸੀਂ ਅਮਰੀਕਾ ਦੇ ਨੂੰ ਔਨ ਕਰਦੇ ਸੀ, ਉੱਥੇ ਪਿਛਲੇ ਕੁਝ ਦਿਨਾਂ ਤੋਂ ਸਿਰਫ ਇੱਕੋ ਹੀ ਗੱਲ ਚੱਲ ਰਹੀ ਸੀ, ਵਿਸਕੌਨਸਨ ਦੇ ਜਿਹੜੇ ਸੁਪਰੀਮ ਕੋਰਟ ਦੇ ਜੱਜਿਸ ਦੀ ਇਲੈਕਸ਼ਨ। ਔਰ ਮੋਸਟ ਐਕਸਪੈਂਸਿਵ ਇਲੈਕਸ਼ਨ ਹੋਈ ਹੈ ਜੀ, ਜਿਹਦੇ ਚ 90 ਮਿਲੀਅਨ ਡਾਲਰ ਤੋਂ ਵੀ ਵੱਧ ਦਾ ਖਰਚਾ ਕੀਤਾ ਗਿਆ। ਹੁਣ ਕੀਤਾ ਕਿਉਂ ਗਿਆ? ਵਿਸਕੌਨਸਨ ਇੱਕ ਸਵਿੰਗ ਸਟੇਟ ਹੈ ਔਰ ਇਹ ਸਵਿੰਗ ਸਟੇਟ ਨੂੰ ਇਹਦੇ ਜਦੋਂ ਜੱਜਿਸ ਹੁੰਦੇ ਨੇ ਨਾ, ਜੱਜਿਸ, ਮੰਨ ਲਓ ਕਿ ਉਹਦੀ ਸੁਪਰੀਮ ਕੋਰਟ ਦੇ ਵਿੱਚ ਇੱਕ ਜੱਜ ਰਿਟਾਇਰ ਹੋਇਆ, ਉਹਦੀ ਜਗ੍ਹਾ ਜਿਹੜੇ ਜੱਜਿਸ ਹੁਣ ਚੂਜ਼ ਕਰਨੇ ਨੇ, ਉਹਨਾਂ ਵਾਸਤੇ ਇਲੈਕਸ਼ਨ ਹੁੰਦੀ ਹੈ ਤੇ ਉਹਨਾਂ ਵਾਸਤੇ ਵੋਟਾਂ ਪੈਂਦੀਆਂ ਨੇ। ਹੁਣ ਵਿਸਕੌਨਸਨ ਦੇ ਵਿੱਚ ਉੱਥੇ ਇੱਕ ਜੱਜ ਦੀ ਰਿਟਾਇਰਮੈਂਟ ਤੋਂ ਬਾਅਦ ਦੋ ਕੈਂਡੀਡੇਟ ਖੜੇ ਹੋਏ। ਕੈਂਡੀਡੇਟ ਦੇ ਵਿੱਚ ਇੱਕ ਸੀ ਜੀ ਬ੍ਰੈਡ ਸ਼ਮਿਲ, ਜਿਹਦੇ ਬੈਕਅਪ ਦੇ ਉੱਪਰ ਸੀਗੇ ਮਿਸਟਰ ਡੋਨਲਡ ਟਰੰਪ, ਮਿਸਟਰ ਈਲਨ ਮਸਕ, ਜਿਹੜੇ ਕਿ ਕੰਜ਼ਰਵੇਟਿਵ ਨੇ, ਔਰ ਜਿਹੜੇ ਬ੍ਰੈਡ ਸ਼ਮਿਲ ਸੀ, ਉਹ ਫਾਰਮਰ ਸਟੇਟ ਅਟਾਰਨੀ ਜਨਰਲ ਵੀ ਰਹੇ ਨੇ। ਔਰ ਉਹਨਾਂ ਦੇ ਬਰਾਬਰ ਖੜੇ ਹੋਏ ਸੀ ਜੀ ਡੇਨ ਕਾਉਂਟੀ ਦੇ ਜੱਜ ਸੂਜ਼ਨ ਕਲਾਫੋਰਡ। ਸੂਜ਼ਨ ਕਰਾਫੋਰਡ ਜਿਹੜੇ ਨੇਗੇ, ਉਹ ਡੈਮੋਕ੍ਰੈਟ ਨੇ ਔਰ ਉਹਨਾਂ ਨੇ ਯੂਨੀਅਨ ਦੇ ਲਈ, ਅਬੋਰਸ਼ਨ ਦੇ ਲਈ ਬਹੁਤ ਸਾਰੇ ਕੇਸਿਸ ਕੀਤੇ ਨੇ। ਸੋ ਦੋਨੋਂ ਹੀ ਹਾਈ ਪ੍ਰੋਫਾਈਲ ਜਿਹੜੇ ਨੇ ਇਹ ਜੱਜਸ ਸੀਗੇ। ਹੁਣ ਮਿਸਟਰ ਈਲਨ ਮਸਕ ਨੇ ਕਹਿੰਦੇ ਅੰਨ੍ਹੇ ਵਾਹ ਜਿਹੜਾ ਪੈਸਾ ਵਹਾਇਆ ਤਾਂ ਕਿ ਬ੍ਰੈਡ ਸ਼ਮਿਲ ਨੂੰ ਜਿਤਾਇਆ ਜਾ ਸਕੇ ਔਰ ਉਹਦੇ ਵਿੱਚ ਲੋਕਾਂ ਨੂੰ 20 ਡਾਲਰ ਤੋਂ ਲੈ ਕੇ 100-100 ਡਾਲਰ ਤੱਕ ਧੜਾ ਧੜ ਵੰਡਿਆ ਗਿਆ ਔਰ ਇਹਦੇ ਵਿੱਚ ਮਿਲੀਅਨਸ ਆਫ ਡਾਲਰਸ ਜਿਹੜੇ ਨੇ ਈਲਨ ਮਸਕ ਨੂੰ ਉਹਨਾਂ ਨੇ ਆਪਣੇ ਪੱਲਿਓਂ ਲਾਏ। ਖੈਰ, ਜਦੋਂ ਲੋਕਾਂ ਨੇ ਕਿਹਾ ਕਿ ਇਹ ਤਾਂ ਰਿਸ਼ਵਤ ਹੈ, ਜੱਜ ਦੀ ਇੱਕ ਜਿਹੜੀ ਚੋਣ ਹੋਣੀ ਹੈ ਤੇ ਈਲਨ ਮਸਕ ਹਰ ਇੱਕ ਖੜੇ ਬੰਦੇ ਨੂੰ ਜੇ 20 ਡਾਲਰ ਦੇਣਗੇ, 100 ਦੇਣਗੇ, ਤਾਂ ਲੋਕ ਉਹਨਾਂ ਦੇ ਹੱਕ 'ਚ ਵੋਟਾਂ ਪਾਉਣਗੇ। ਲੇਕਿਨ ਮਿਸਟਰ ਮਸਕ ਦਾ ਕਹਿਣਾ ਸੀ ਕਿ ਮੈਂ ਰਿਸ਼ਵਤ ਨਹੀਂ ਦੇ ਰਿਹਾ, ਮੈਂ ਲੋਕਾਂ ਨੂੰ ਸਿਰਫ ਇਨਸੈਂਟਿਵ ਦੇ ਕੇ ਘਰੋਂ ਘਰੋਂ ਕੱਢ ਰਿਹਾ ਤਾਂ ਕਿ ਆ ਕੇ ਵੋਟਾਂ ਪਾਉਣ। ਉਮੀਦ ਕੀਤੀ ਜਾ ਰਹੀ ਸੀ ਜੀ ਕਿ ਮਿਸਟਰ ਮਸਕ ਦੇ ਇਹ ਸਾਰੇ ਜਿਹੜੀ ਪੈਸੇ ਵੰਡਣ ਤੋਂ ਬਾਅਦ ਕਿ ਬ੍ਰੈਡ ਸ਼ਮਿਲ ਜਿਹੜੇ ਨੇ ਉਹਨਾਂ ਨੇ ਜਿੱਤ ਜਾਣਾ ਹੈ। ਲੇਕਿਨ ਜਦੋਂ ਵੋਟਰ ਟਰਨ ਆਊਟ ਹੋਇਆ ਤਾਂ ਉਸ ਵਕਤ ਤੁਹਾਨੂੰ ਜਾਣ ਕੇ ਇਹ ਹੈਰਾਨੀ ਹੋਏਗੀ ਕਿ ਸੂਜ਼ਨ ਕਲਾਫੋਰਡ ਜਿਹੜੇ ਨੇ ਉਹਨਾਂ ਨੇ ਵਿਨ ਕੀਤਾ ਤੇ ਹੁਣ ਮੈਜੋਰਟੀ ਹੈ ਜਿਹੜੀ ਵਿਸਕੌਨਸਨ ਦੇ ਵਿੱਚ ਉਹ ਡੈਮੋਕ੍ਰੈਟਸ ਨੇ। ਜੱਜਸ ਦੀ ਜਿਹੜੀ ਮੈਜੋਰਟੀ ਹੈਗੀ, 4-3 ਦੀ ਮੈਜੋਰਟੀ ਇਹਨਾਂ ਦੀ ਹੈਗੀ ਹੈ ਹੁਣ। ਸੋ ਜਿਹੜੇ ਡੈਮੋਕ੍ਰੈਟ ਜੱਜਸ ਉੱਥੇ ਚਾਰ ਨੇ ਤੇ ਰਿਪਬਲਿਕਨ ਤਿੰਨ ਨੇ। ਹੁਣ ਇਹ ਸਾਰਾ ਤਾਮ-ਝਾਮ ਜੋ ਵੀ ਹੋਇਆ, ਕੀਤਾ ਕਿਉਂ ਗਿਆ?
ਜੇ ਧਿਆਨ ਨਾਲ ਵੇਖੇ ਜਾਏ ਤਾਂ ਵਿਸਕੌਨਸਨ ਦੀ ਜਿਹੜੀ ਅਦਾਲਤ ਹੈ, ਉਹ ਮਿਡ ਟਰਮ ਇਲੈਕਸ਼ਨ ਦੇ ਵਿੱਚ ਜਿਹੜੀ 2026 ਦੇ ਵਿੱਚ ਹੋਣੀ ਹੈ ਜਾਂ ਫਿਰ ਅਗਲੀਆਂ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦੇ ਵਿੱਚ ਜਿਹੜੀਆਂ 2028 ਦੇ ਵਿੱਚ ਹੋਣੀਆਂ ਨੇ, ਉਹਦੇ ਵਿੱਚੋਂ ਬਹੁਤ ਸਾਰੇ VOTING rights ਤੇ ਜਾਂ ਇਲੈਕਸ਼ਨ ਰੂਲਸ ਦੇ ਉੱਪਰ ਉਹਨਾਂ ਨੇ ਰੂਲਿੰਗ ਦੇਣੀ ਸੀ। ਹੁਣ ਜੇ ਇਹ ਮੈਜੋਰਟੀ ਜਿਹੜੇ ਨੇ ਉਹ ਰਿਪਬਲਿਕਨ ਜੱਜ ਹੁੰਦੇ ਤਾਂ ਉਸ ਹਿਸਾਬ ਨਾਲ ਰੂਲਿੰਗਸ ਹੁੰਦੀਆਂ, ਜੇ ਹੁਣ ਮੈਜੋਰਟੀ ਡੈਮੋਕ੍ਰੈਟਸ ਨੇ ਤਾਂ ਉਸ ਹਿਸਾਬ ਦੇ ਨਾਲ ਰੂਲਿੰਗਸ ਹੋਣਗੀਆਂ। ਵੈਸੇ ਤਾਂ ਹੋਰ ਵੀ ਗੱਲਾਂ ਬਹੁਤ ਨੇ ਕਿ ਹਾਂਜੀ, ਅਬੋਰਸ਼ਨ ਦੇ ਰਾਈਟਸ ਨੇ, ਹੋਰ ਗੱਲਾਂ ਨੇ, ਲੇਕਿਨ ਮੇਨ ਗੱਲ ਇਸ ਵਕਤ ਮਿਸਟਰ ਈਲਨ ਮਸਕ ਤੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਮਤਲਬ ਇਹ ਸੀ ਕਿ ਵਿਸਕੌਨਸਨ ਸਟੇਟ ਦੇ ਜਿਹੜੀ ਸੁਪਰੀਮ ਕੋਰਟ ਆ, ਉਹਨੂੰ ਹੱਥ 'ਚ ਕੀਤਾ ਜਾਵੇ। ਜੇ ਉਹਨੂੰ ਅਸੀਂ ਹੋਲਡ ਕਰ ਲਿਆ, ਉੱਥੋਂ ਜਿੰਨੀਆਂ ਵੀ ਰੂਲਿੰਗਸ ਆਉਣਗੀਆਂ ਉਹ ਸਾਡੇ ਹੱਕ ਦੀਆਂ ਆਉਣਗੀਆਂ। ਲੇਕਿਨ ਜਨਤਾ ਨੇ ਇਹ ਦੱਸਤਾ ਜੀ ਕਿ ਜਨਤਾ ਖਰੀਦੀ ਨਹੀਂ ਜਾ ਸਕਦੀ ਹੈਗੀ ਤੇ ਅੱਜ ਵੀ ਲੋਕਤੰਤਰ ਅਮਰੀਕਾ ਦੇ ਵਿੱਚ ਜਿਉਂਦਾ ਹੈ।